ਲੈ ਜਾ ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ। ਬਾਜ਼ਾਰ 'ਚ ਪੰਜ ਸੌ ਦਾ ਇੱਕ, ਲੈ ਜਾਓ ਪੰਜ ਸੌ ਦੇ ਪੰਜ। ਚਾਰ ਦਿਨ ਵੱਡੀ ਆਫਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਵੱਡੇ ਫਾਇਦੇ। ਪੰਦਰਾਂ ਜੂਨ ਤੱਕ ਵੱਡੀ ਸੇਲ ਲਾਤੀ। ਸੌ ਰੁਪਏ ਦਾ ਸੂਟ,
ਪੱਚੀ ਰੁਪਏ ਦਾ ਦੁਪੱਟਾ, ਪੱਚੀ ਰੁਪਏ ਦਾ ਦੁਪੱਟਾ, ਡਿਜ਼ਾਈਨ ਚੈੱਕ ਕਰੋ, ਸੌ ਸੌ ਰੁਪਏ ਦਾ ਦੁਪੱਟਾ ਪੱਚੀ ਪੱਚੀ ਰੁਪਏ 'ਚ।
ਡੇਢ ਸੌ ਰੁਪਏ ਦੀ ਚਾਦਰ, ਡੇਢ ਸੌ ਰੁਪਏ ਦੀ ਚਾਦਰ, ਡੇਢ ਸੌ ਰੁਪਏ ਦੀ ਡਬਲ ਬੈੱਡ ਦੀ ਚਾਦਰ ਸਰਾਣੇ ਕਵਰ ਨਾਲ।
ਇੱਕ ਸੌ ਪਚਾਨਵੇਂ ਰੁਪਏ ਦਾ ਸੂਟ ਕਾਟਨ ਦਾ, ਇੱਕ ਸੌ ਪਚਾਨਵੇਂ ਰੁਪਏ ਦਾ ਸੂਟ ਕਾਟਨ ਦਾ, ਇੱਕ ਸੌ ਪਚਾਨਵੇਂ।
ਬੁਲਬੁਲ ਦੇ ਬੱਚੇ ਕਾਟਨ ਦੇ ਸੂਟ ਦੁਪੱਟੇ ਨਾਲ ਬਾਜ਼ਾਰ 'ਚ ਪੰਜ ਸੌ ਦਾ ਇੱਕ, ਸਾਡੇ ਕੋਲ ਲੈ ਜਾਓ ਪੰਜ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ। ਢਾਈ ਢਾਈ ਸੌ 'ਚ ਕਰਤੇ ਸੂਟ।
ਆ ਚੱਕੋ ਜੀ ਪਿਓਰ ਰਿਓਨ ਦਾ ਸੂਟ, ਉਹ ਬਾਜ਼ਾਰਾਂ 'ਚ ਸੱਤ ਸੱਤ ਸੌ ਰੁਪਏ ਦਾ, ਚੱਕੋ ਸਾਢੇ ਤਿੰਨ ਸੌ ਰੁਪਏ ਦਾ ਲਗਜ਼ਰੀ ਦੁਪੱਟੇ ਦੇ ਨਾਲ ਲਾ ਕੇ ਸਾਢੇ ਤਿੰਨ ਸੌ ਰੁਪਏ ਦਾ।
ਵਿਆਹ ਸ਼ਾਦੀ ਦਾ ਕੱਪੜਾ ਦੇਣ ਲੈਣ ਲੈਣਾ, ਦਾਜ ਦੇ ਕੱਪੜਾ ਨਾਲ ਤੁਹਾਡੇ ਵੱਡੇ ਫਾਇਦੇ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਪੰਜ ਸੌ ਚ ਕਰਤੇ। ਚਾਰ ਦਿਨ ਵੱਡੇ ਫਾਇਦੇ ਹੋਣੇ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਪੰਦਰਾਂ ਜੂਨ ਤੱਕ। ਆ ਵੀ ਲੈ ਜਾਓ ਪੰਜ ਸੌ ਦੇ ਵਿੱਚ, ਮਤਲਬ ਪੰਦਰਾਂ ਸੌ ਰੁਪਈਆ ਬਾਜ਼ਾਰ ਦਾ ਰੇਟ, ਸਾਡੇ ਕੋਲੋਂ ਪੰਦਰਾਂ ਸੌ ਦੇ ਤਿੰਨ ਲੈ ਜਾਓ।
ਆਹ ਚੱਕੋ ਜੀ ਪਿਓਰ ਕਾਟਨ ਦਾ ਸੂਟ, ਵੈਰਾਈਟੀ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਦਾ ਮਿਲਦਾ, ਚੱਕੋ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਚੈਲੰਜ ਕਰਕੇ ਦਿੰਨੇ ਆ। ਡਿਜ਼ਾਈਨ ਕਲਰ ਚੈੱਕ ਕਰੋ, ਦੁਪੱਟਿਆਂ ਦੇ ਸਾਈਜ਼ ਚੈੱਕ ਕਰੋ ਭਾਜੀ, ਇਹ ਚੋਰ ਕੱਟਾ ਨਹੀਂ ਲਾਈਆਂ, ਬਾਟਮ ਦਾ ਸਾਈਜ਼ ਪੂਰਾ, ਦੁਪੱਟੇ ਦਾ ਸਾਈਜ਼ ਪੂਰਾ, ਇੱਕ ਇੱਕ ਹਜ਼ਾਰ 'ਚ ਮਿਲਣ ਵਾਲਾ ਸੂਟ ਲੈ ਜਾਓ ਪੰਜ ਪੰਜ ਸੌ ਰੁਪਏ ਦੇ ਵਿੱਚ।
ਖੁੱਲੀ ਡੁੱਲੀ ਪਾਰਕਿੰਗ ਆ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਤੁਸੀਂ ਬੱਸ ਸਟੈਂਡ ਤੋਂ ਸਟੋਰ ਤੱਕ ਰਿਕਸ਼ੇ 'ਚ ਬੈਠ ਕੇ ਆ ਜਾਓ, ਰਿਕਸ਼ੇ ਵਾਲੇ ਭਰਾ ਨੂੰ ਇੱਕ ਰੁਪਈਆ ਨਾ ਦਿਓ।
ਬੁਟੀਕ ਸੂਟ ਪਹੁੰਚਿਆ ਤੇ ਵਰਕ, ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ, ਲੈ ਜਾਓ ਸਾਢੇ ਛੇ ਸੌ ਰੁਪਏ ਦਾ ਸੂਟ, ਸਾਢੇ ਛੇ ਸੌ ਰੁਪਏ ਦਾ ਸੂਟ ਬਾਟਮ ਵਰਕ ਕਰਕੇ ਦਈ ਜਾਂਦੇ ਆ।
ਸੂਟ ਵੀ ਸੋਹਣਾ, ਪ੍ਰਿੰਟ ਵੀ ਸੋਹਣਾ, ਪਹੁੰਚਿਆਂ ਦੇ ਵੀ ਕੰਮ, ਬਾਹਾਂ ਦੇ ਵੀ ਕੰਮ, ਦੁਪੱਟਾ ਵੀ। ਤੇ ਆਹ ਰੇਟ ਚੈੱਕ ਕਰ ਲਓ, ਬਾਜ਼ਾਰ ਦਾ ਰੇਟ ਬਾਰਾਂ ਚੌਦਾਂ ਸੌ ਆ, ਸਾਡਾ ਰੇਟ ਛੇ ਸੌ ਪੰਜਾਹ ਆ। ਦਾਦੀਆਂ, ਨਾਨੀਆਂ, ਬਜ਼ੁਰਗਾਂ ਲਈ ਬਹੁਤ ਸੋਹਣੇ ਸੋਹਣੇ ਸੂਟ ਆ ਚੁੱਕੇ ਆ, ਵੱਡੇ ਵੱਡੇ ਬ੍ਰਾਂਡ, ਚਾਹੇ ਤੁਸੀਂ ਰਾਮ ਟੈਕਸ ਦੇ ਬ੍ਰਾਂਡ ਲੈਣੇ ਆ, ਤੁਸੀਂ ਵਿਰਾਸਤ ਦੇ ਲੈਣੇ ਆ, ਸਾਰੇ ਬ੍ਰਾਂਡਾਂ ਦੇ ਉੱਤੇ ਰਿਕਾਰਡ ਹੀ ਤੋੜਦੇ। ਮੈਂ ਕਿਹਾ
ਚੈੱਕ ਕਰੋ ਬੁਲਬੁਲ ਦਾ ਸੂਟ, ਬੁਲਬੁਲ ਦਾ ਸੂਟ ਤਾਂ ਦੇਖ ਲਿਆ, ਬੁਲਬੁਲ ਦਾ ਦੁਪੱਟਾ, ਮੈਂ ਕਹਿੰਦਾ ਆਲੀਸ਼ਾਨ ਚੀਜ਼ਾਂ ਭਾਜੀ, ਤਿੰਨ ਹਜ਼ਾਰ ਦੀ, ਚਾਰ ਹਜ਼ਾਰ ਦੀ, ਬਾਰਾਂ ਸੌ ਪਝੱਤਰ ਰੁਪਏ ਦੇ ਵਿੱਚ ਦੇਣਾ ਵਾ। ਤੁਸੀਂ ਪਿਓਰ ਕਾਟਨ ਦੀਆਂ ਕਢਾਈਆਂ ਚੈੱਕ ਕਰੋ, ਦੁਪੱਟਿਆਂ ਦੇ ਕੰਮ ਚੈੱਕ ਕਰੋ, ਆਹ ਚੈੱਕ ਕਰੋ ਜੀ, ਸ਼ੀਸ਼ੇ ਜੜ ਜੜ ਲਾਤੇ ਬਾਰਾਂ ਬਾਰਾਂ ਸੌ ਰੁਪਏ ਦੇ ਵਿੱਚ। ਮੈਂ ਕਹਿੰਦਾ ਇੱਕ ਤੋਂ ਇੱਕ ਸ਼ਗੂਫਾ ਤਿੰਨ ਹਜ਼ਾਰ ਵਾਲਾ ਪੰਦਰਾਂ ਸੌ ਰੁਪਏ ਦੇ ਵਿੱਚ ਦੇਣਾ ਵਾ। ਵਿਆਹ ਸ਼ਾਦੀ ਵਾਲੇ, ਦਾਜਵਰੀ ਵਾਲੇ ਵੀ ਵਾਂਝੇ ਨਹੀਂ ਰਹਿਣ ਦੇਣੇ, ਉਹਨਾਂ ਦਾ ਵੀ ਡਬਲ ਫਾਇਦਾ ਕਰਨਾ। ਇਹ ਤਿੰਨ ਤਿੰਨ ਹਜ਼ਾਰ ਵਾਲੇ ਸੂਟ ਪੰਦਰਾਂ ਪੰਦਰਾਂ ਸੌ ਰੁਪਏ ਦੇ ਵਿੱਚ ਦੇਣੇ ਆ, ਪੰਦਰਾਂ ਪੰਦਰਾਂ ਸੌ ਰੁਪਏ ਦੇ ਵਿੱਚ ਦੇਣੇ ਭਾਜੀ, ਪੰਦਰਾਂ ਪੰਦਰਾਂ ਸੌ 'ਚ।
ਦੇਖੋ ਰੰਗ ਚੈੱਕ ਕਰੋ, ਕੰਟਰਾਸਟ ਚੈੱਕ ਕਰੋ, ਟੌਪ ਦੀਆਂ ਚੀਜ਼ਾਂ ਦੇ ਰਹੇ ਆ, ਟੌਪ ਦੀਆਂ ਚੀਜ਼ਾਂ ਕੌਡੀਆਂ ਦੇ ਭਾਅ ਚਾਰ ਦਿਨ। ਦੇਖੋ ਜੀ ਸੋਹਣਾ ਜਿਹਾ ਸੂਟ ਲੱਗਦੀ, ਜਿਹੜੀ ਅੱਜ ਕੱਲ੍ਹ ਦੀਆਂ ਕੁੜੀਆਂ ਚਿੜੀਆਂ ਪਾਉਂਦੀਆਂ, ਉਹਨਾਂ ਲਈ ਵੀ ਬੁਲਬੁਲ ਦੇ ਬੱਚੇ ਤੋਹਫੇ ਤੋਹਫੇ, ਓਏ ਹੋਏ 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 ਓਏ ਹੋਏ ਹੋਏ, ਤੋਹਫੇ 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 ਵੀ ਲਿਆਂਦੇ ਆ।
ਬਰਬਰੀ ਕੱਪੜਾ ਭਾਜੀ, ਬਰਬਰੀ ਕੱਪੜਾ।
ਦੋ ਦੋ ਹਜ਼ਾਰ ਰੁਪਏ ਚ ਲੈ ਜਾਓ ਤੋਹਫੇ ਦੋ ਦੋ ਹਜ਼ਾਰ ਚ। ਆਹ ਦੇਖੋ ਕਿੰਨਾ ਸੋਹਣਾ ਸੂਟ ਆ। ਮਤਲਬ ਹਰ ਕਿਸੇ ਦਾ ਫਾਇਦਾ ਹੋਣਾ ਜੀ, ਹਰ ਕਿਸੇ ਦਾ ਫਾਇਦਾ।
ਦੇਖੋ, ਸੌ ਰੁਪਏ ਵਾਲਾ ਸੂਟ ਵੀ ਇੱਥੋਂ ਮਿਲ ਜੂਗਾ, ਪੰਜ ਹਜ਼ਾਰ ਵਾਲਾ ਸੂਟ ਵੀ ਇੱਥੋਂ ਮਿਲ ਜੂਗਾ, ਪਰ ਗੱਲ ਪਤਾ ਕੀ ਆ, ਤੁਹਾਡੇ ਇੱਥੇ ਫਾਇਦੇ ਹੋਣੇ ਹਰ ਇੱਕ ਚੀਜ਼ ਤੇ, ਇੱਥੇ ਲੁੱਟ ਨਾਮ ਦੀ ਚੀਜ਼ ਹੈ ਨਹੀਂ। ਤੁਸੀਂ ਆਹ ਚੈੱਕ ਕਰੋ, ਬੁਟੀਕ ਪੀਸ, ਲਗਜ਼ਰੀ ਪੀਸ ਹੈ ਭਾਜੀ। ਕਹਿ ਕਹਿ ਕੇ ਤੁਹਾਨੂੰ ਅੱਠ ਅੱਠ ਨੌ ਨੌ ਹਜ਼ਾਰ ਦਾ ਸੂਟ ਦਿੰਦੇ, ਅਸੀਂ ਪੱਚੀ ਸੌ ਰੁਪਏ ਦਾ ਦੇ ਦੇਣਾ, ਪੱਚੀ ਸੌ ਰੁਪਏ ਦਾ।
ਸੋ ਜਿੰਨੇ ਮਰਜ਼ੀ ਰੰਗ ਬੁਟੀਕਾਂ ਵਾਲੇ ਪੀਸ ਲੈ ਜਾਓ, ਮਾਡਰਨ ਲੈ ਜਾਓ, ਫੋਟੋਆਂ ਲੈ ਜਾਓ, ਸਾਰਿਆਂ ਦੇ ਆਫਰਾਂ ਆਫਰਾਂ ਲਾਤੀਆਂ।
ਚੱਕੋ ਭਾਜੀ, ਰਾਮ ਟੈਕਸ ਦੇ ਬ੍ਰਾਂਡ ਵੀ ਅੱਧ ਰੇਟਾਂ 'ਚ ਕਰਤੇ, ਪੰਦਰਾਂ ਪੰਦਰਾਂ ਸੌ ਦਾ ਸੂਟ ਕਰਤਾ, ਦੋ ਦੋ ਹਜ਼ਾਰ ਦਾ। ਚੈੱਕ ਕਰ ਲਓ ਭਾਜੀ, ਰਾਮ ਟੈਕਸ ਦਾ ਬ੍ਰਾਂਡ, ਰਾਮ ਟੈਕਸ ਦਾ ਓਰੀਜਨਲ ਬ੍ਰਾਂਡ ਕਰਤਾ ਪੰਦਰਾਂ ਪੰਦਰਾਂ ਸੌ ਦੇ ਸੂਟ।
ਦੇਖੋ ਜੀ, ਵੱਡੇ ਵੱਡੇ ਬ੍ਰਾਂਡ ਜਿਹੜੇ ਬਾਜ਼ਾਰ 'ਚ ਲੋਕੀ ਲੁੱਟ ਹੋ ਰਹੇ ਆ, ਉੱਥੇ ਫਾਇਦੇ ਕਰ ਰਿਹਾ ਆ Uncle Om, Moga road, Baghapurana.
ਚਾਹੇ ਤੁਸੀਂ ਬਾਟਮ ਵਰਕ ਲੈਣਾ, ਚਾਹੇ ਤੁਸੀਂ ਡਿਜੀਟਲ ਦੁਪੱਟਾ ਲੈਣਾ, ਤੁਸੀਂ ਕਲਰ ਚੈੱਕ ਕਰ ਲਓ, ਤੁਸੀਂ ਡਿਜ਼ਾਈਨਿੰਗ ਚੈੱਕ ਕਰ ਲਓ, ਰਾਮ ਟੈਕਸ, ਚਾਹੇ ਤੁਸੀਂ ਸਹਿਬਾ ਦਾ ਬ੍ਰਾਂਡ ਲੈਣਾ, ਚਾਹੇ ਤਗੜੇ ਬ੍ਰਾਂਡ ਜਿਹੜੇ ਕਹਿ ਦਈਏ, ਉਹ ਤੁਹਾਡੇ ਕੋਲ ਮਿਲ ਜਾਣਗੇ, ਉਹ ਵੀ ਅੱਧ ਰੇਟਾਂ ਦੇ ਵਿੱਚ। ਕੋਈ ਪੰਦਰਾਂ ਸੌ, ਕੋਈ ਦੋ ਹਜ਼ਾਰ ਦਾ ਪੀਸ, ਕੋਈ ਪੱਚੀ ਸੌ ਦਾ ਪੀਸ, ਮਤਲਬ ਕਿ ਅੱਧੋ ਅੱਧ ਫਾਇਦੇ ਆ ਤੁਹਾਡੇ। ਫਾਇਦੇ ਸਿਰਫ ਚਾਰ ਦਿਨ ਆ, ਚਾਰ ਦਿਨ ਫਾਇਦੇ ਮਿਲਣੇ ਆ।
ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਬਾਰਾਂ ਜੂਨ, ਇੱਦੇ ਤੁਹਾਡੇ ਹੋਣੇ ਆ ਵੱਡੇ ਫਾਇਦੇ। ਛੇਤੀ ਆ ਜਾਓ, Uncle Om, Moga road, Baghapurana. Number screen ਤੇ ਕੋਈ ਜਾਣ ਕੇ ਲੈ ਤੁਸੀਂ ਫੋਨ ਕਰ ਸਕਦੇ ਆ।